ਅਸੀਂ ਸਰ ਫੋਰੈਸਟ ਡਿਪਾਰਟਮੈਂਟ ਤੋਂ ਤੇ ਸਾਂਬਰ ਦੀ ਇੱਕ ਮਿਲੀ ਸਾਨੂੰ ਇਨਫੋਰਮੇਸ਼ਨ, ਛੱਪੜ 'ਚ ਫਸਿਆ ਸੀ, ਉਹਨੂੰ ਰੈਸਕਿਊ ਕੀਤਾ ਆ ਜੀ। ਤਾਂ ਆਪਾਂ ਸੈਂਚੁਰੀ ਆ ਕਥਲੌਰ, ਉੱਥੇ ਛੱਡ ਦੇਣਾ ਟ੍ਰੀਟਮੈਂਟ ਕਰਾ ਕੇ।
ਕਿੱਦਾਂ ਤੁਹਾਨੂੰ ਪਤਾ ਲੱਗਿਆ ਇੱਥੇ?
ਸਾਨੂੰ ਇੱਥੇ ਸਾਡੇ ਆਫਿਸ ਤੋਂ ਹੀ ਰਵਿੰਦਰ ਸਰ ਆਇਆ, ਉਹਨਾਂ ਨੇ ਦੱਸਿਆ ਸੀ, ਇੱਥੋਂ ਪਿੰਡੋਂ ਇਹਨਾਂ ਨੂੰ ਫੋਨ ਕੀਤਾ ਤੇ ਉਹ ਰੈਸਕਿਊ ਕੀਤਾ ਜੀ।
ਤੇ ਮਤਲਬ ਠੀਕ ਆ ਜਾਂ ਕਿੱਦਾਂ?
ਨਹੀਂ, ਠੀਕ ਆ, ਉੱਦਾਂ ਹੀ ਆ, ਓਕੇ ਆ, ਮਾੜੀ ਮੋਟੀ ਆ ਖਰੋਚਾਂ, ਉੱਦਾਂ ਠੀਕ ਆ।
ਕਿਵੇਂ?
ਟ੍ਰੀਟਮੈਂਟ ਉਹਨੂੰ ਅਸੀਂ ਫਸਟ ਏਡ ਸਾਡੇ ਕੋਲ ਹੈ ਸੀ ਮੈਡੀਸਿਨ, ਉਹ ਅਸੀਂ ਲਵਾਤੀ ਹੈ ਸਪਰੇਅ ਵਗੈਰਾ, ਬਾਕੀ ਠੀਕ ਆ। ਇਹਨੂੰ ਅਸੀਂ ਕਥਲੌਰ ਸੈਂਚੁਰੀ ਛੱਡ ਦੇਣਾ ਆ।
ਕਿਹੜੀ ਜਗ੍ਹਾ ਤੇ ਫਸਿਆ ਇਹ?
ਇਹ ਆਹੀ ਛੱਪੜ 'ਚ, ਬਾਬੋਵਾਲ ਹੀ, ਬਾਬੋਵਾਲ ਪਿੰਡ ਦੇ ਛੱਪੜ ਆ, ਉਹ 'ਚ ਫਸ ਕੇ ਰਹੇ।
ਤੇ ਕੋਈ ਨੁਕਸਾਨ ਹੋ ਕੋਈ ਕਿਸੇ ਦਾ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ।
ਤੇ ਸਰ, ਆਮ ਤੌਰ ਤੇ ਕਿੱਥੇ ਜ਼ਿਆਦਾ ਪਾਏ ਜਾਂਦੇ ਆ ਆਪਣੇ ਪੰਜਾਬ 'ਚ ਤੇ?
ਇਹ ਸਰ ਇੱਧਰ ਲੋਕਲ ਹੈ ਆ, ਦਰਿਆਵਾਂ ਦਰੂਵਾਂ ਤੋਂ ਕਈ ਵਾਰ ਕੁੱਤੇ ਕਾਤੇ ਪਿੱਛੇ ਪੈਣ ਤੇ ਇੱਧਰ ਆ ਜਾਂਦੇ ਆ, ਰਿਹਾਇਸ਼ੀ ਏਰੀਏ 'ਚ ਆ ਗਏ ਆ।
ਇੱਕ ਕੱਲ੍ਹ ਜਾਂ ਪਰਸੋਂ ਵੀ ਸ਼ਾਇਦ ਇੱਕ
ਹਾਂਜੀ ਹਾਂਜੀ, ਇੱਕ ਪਹਿਲਾਂ ਵੀ ਹੋਇਆ ਸੀ ਤੇ ਉਹ ਵੀ ਕਰ ਲਿਆ ਰੈਸਕਿਊ ਤੇ ਵੀ।
ਤੇ ਇਹਨੂੰ ਹੁਣ ਕੀ ਕੀਤਾ ਜੀ ਟ੍ਰੀਟਮੈਂਟ ਮਤਲਬ?
ਇਹਨੂੰ ਟ੍ਰੀਟਮੈਂਟ ਅਸੀਂ ਫਸਟ ਏਡ ਵਗੈਰਾ, ਸਪਰੇਅ ਵਗੈਰਾ ਦੇਤੀ ਹੈ, ਜਿਹੜੇ ਛੋਟੇ ਮੋਟੇ ਜ਼ਖਮ ਆ, ਜ਼ਿਆਦਾ ਧਿਆਨ ਨਹੀਂ ਆ, ਤੇ ਮੁੜ ਕੇ ਡਾਕਟਰ ਦੀ ਮਦਦ ਲੈ ਕੇ ਵੈਟਰਨਰੀ ਦੀ, ਜੋ ਇਹਦਾ ਕੋਈ ਟ੍ਰੀਟਮੈਂਟ ਹੋਇਆ ਠੀਕ ਆ, ਨਹੀਂ ਤਾਂ ਅਸੀਂ ਇਹਨੂੰ ਸੈਂਚੁਰੀ ਛੱਡ ਦੇਣਾ, ਆਪਣਾ ਰੈਸਕਿਊ ਸੈਂਟਰ ਆ।
ਕਿੰਨੇ ਬੰਦੇ ਆਏ ਤੁਹਾਡੀ ਟੀਮ ਤੁਹਾਡੀ?
ਸਾਡੇ ਟੀਮ ਦੋ ਸਟਾਫ ਮੈਂਬਰ ਆ ਤੇ ਤਿੰਨ ਚਾਰ ਸਾਡੇ ਰੈਸਕਿਊ ਵਾਲੇ ਆ। ਬਾਕੀ ਇੱਕ ਦੋ ਪਿੰਡ ਵਾਲਿਆਂ ਨੇ ਵੀ ਕਾਫੀ ਸਾਥ ਦਿੱਤਾ, ਇਹ ਸਰ ਉਹਨੇ ਵੀ ਕਾਫੀ ਸਾਥ ਦਿੱਤਾ, ਸਮਾਨ ਸਮੂਨ ਪੌੜੀ ਵਗੈਰਾ ਸਾਨੂੰ ਦਿੱਤੀ, ਕਿਉਂਕਿ ਪਾਣੀ ਜ਼ਿਆਦਾ ਹੀ ਡੂੰਘਾ ਉੱਦਾਂ।
ਹੁਣ ਮਤਲਬ ਫੜ ਲਿਆ ਗਿਆ, ਕਾਬੂ ਕਰ ਲਿਆ ਗਿਆ?
ਓਕੇ, ਹਾਂਜੀ ਹਾਂਜੀ, ਠੀਕ ਆ।
ਬਾਬੋਵਾਲ ਆ। ਇਹ ਕੋਈ ਡੇਢ ਕੁ ਘੰਟਾ ਪਹਿਲਾਂ ਮੈਂ ਸ਼ਹਿਰੋਂ ਆਇਆ ਤੇ ਮੈਂ ਇੱਥੋਂ ਲੰਘਣ ਡਿਆ ਸੀ ਸੜਕ ਤੋਂ, ਤੇ ਮੋਟਰਸਾਈਕਲ ਤੇ ਮੇਰੇ ਅੱਗੋਂ ਨਾ ਬੜਾ ਗੋਲੀ ਵਾਂਗੂ ਸਿੱਧਾ ਹੀ ਭੱਜ ਕੇ ਛੱਪੜ 'ਚ ਵੜ ਗਿਆ ਤੇ ਪਿੱਛੇ ਇਹਦੇ 15-20 ਕੁੱਤੇ ਲੱਗੇ ਦੇ ਸੀ। ਤੇ ਮੈਂ ਸੋਚਿਆ ਵੀ ਇਹ ਕੋਈ ਜਾਨਵਰ ਬਾਹਰ ਦਾ ਆ ਕੋਈ, ਮਤਲਬ ਗਾਈਂ ਗੂਈਂ ਤੇ ਲੱਗਦੀ ਨਹੀਂ। ਤੇ ਜਦੋਂ ਮੈਂ ਪਿੰਡ ਵਾਲੇ ਬੰਦਿਆਂ ਨੂੰ ਫੋਨ ਕੀਤਾ ਤੇ ਕੋਈ ਕਹਿੰਦਾ ਜੀ ਇਹ ਬਾਰਾਂਸਿੰਗਾ ਆ, ਕੋਈ ਕਹਿੰਦਾ ਪਾੜਾ ਆ। ਤੇ ਸਾਡੇ ਵੱਡੇ ਭਾਜੀ ਬਾਬੋਵਾਲ ਦੇ ਰਵਿੰਦਰ, ਉਹ ਜੰਗਲਾਤ 'ਚ ਅਫਸਰ ਆ ਬਾਬੋਵਾਲ ਦੇ। ਤੇ ਫਿਰ ਮੈਂ ਸੋਚਿਆ ਕਿ ਚਲੋ ਯਾਰ ਜਾਨਵਰ ਹੈਗਾ ਆ, ਬੇਜਾਨਵਰ ਆ, ਤੇ ਮੈਂ ਉਹਨਾਂ ਨੂੰ ਕਾਲ ਕੀਤੀ ਤੇ ਉਹਨਾਂ ਨੇ ਆਪਣਾ ਟੀਮ ਭੇਜਤੀ, ਆਪਣਾ ਸਟਾਫ ਭੇਜਤਾ ਸਾਰਾ। ਤੇ ਬਹੁਤ ਵਧੀਆ ਮੁੰਡੇ ਆਏ ਆ ਪਿੰਡ ਦੇ ਉਪਰਾਲੇ ਦੇ ਨਾਲ, ਪੌੜੀ ਲੋੜ ਪਈ ਸੀ, ਪੌੜੀ ਪ੍ਰੋਵਾਈਡ ਕਰਵਾਤੀ ਇਹਨਾਂ ਨੂੰ, ਤੇ ਉਹਨੂੰ ਕੱਢ ਕੇ ਤੇ ਗੱਡੀ 'ਚ ਪਾ ਕੇ ਤੇ ਸੇਫ ਜਗ੍ਹਾ ਲੈ ਗਏ ਆ। ਤੇ ਕੁਝ ਉਹਦੇ ਮਾਮੂਲੀ ਜਿਹੀ ਸੱਟਾਂ ਸੀ, ਉਹਨਾਂ ਨੇ ਕੋਲ ਮੈਡੀਸਨ ਹੁੰਦੀ ਹੈ ਸਪਰੇਅ ਵਗੈਰਾ, ਉਹ ਸਪਰੇਅ ਵਗੈਰਾ ਲਗਾਤੀ ਆ ਤੇ ਬੜਾ ਵਧੀਆ ਤਰੀਕੇ ਨਾਲ ਉਹਨਾਂ ਨੇ ਚੱਕ ਕੇ ਤੇ ਗੱਡੀ 'ਚ ਪਾ ਲਿਆ, ਉਹ ਲੈ ਗਏ ਆ।
ਕਿਹੜਾ ਜਾਨਵਰ ਸੀ, ਪਤਾ ਲੱਗਾ?
ਇਹ ਕੋਈ ਸਾਂਬਰ ਸੂੰਬਰ ਕਹਿੰਦੇ ਆ ਭਾਜੀ, ਸਾਂਬਰ ਆ ਕੋਈ।
ਕੋਈ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਬਿਲਕੁਲ ਕੋਈ ਨੁਕਸਾਨ ਨਹੀਂ ਹੋਇਆ। ਉਹ ਵਿਚਾਰਾ ਵਿੱਚ ਫਸ ਗਿਆ ਦਾ ਸੀ, ਛੱਪੜ ਬਹੁਤ ਡੂੰਘਾ ਬਾਬੋਵਾਲ ਦਾ। ਤੁਸੀਂ ਵੇਖੋ ਇੱਥੇ ਕਾਫੀ ਹੈਗਾ ਆ ਕਾਨਾ ਵਗੈਰਾ, ਉਹ ਕਾਨਿਆਂ ਦੇ ਵਿੱਚ ਥੱਲੇ ਦਲਦਲ 'ਚ ਫਸ ਗਿਆ ਦਾ ਸੀ, ਉਹ ਕੋਲੋਂ ਉੱਠਿਆ ਨਹੀਂ ਜਾ ਰਿਹਾ। ਪਹਿਲਾਂ ਤਾਂ ਅਸੀਂ ਕੋਸ਼ਿਸ਼ ਕੀਤੀ ਪਿੰਡ ਵਾਲਿਆਂ ਨੇ ਰੱਸਾ ਪਾਈਏ, ਪਰ ਸਾਨੂੰ ਕੋਈ ਇਹਦਾ ਨੌਲੇਜ ਨਹੀਂ ਵੀ ਕਿੱਦਾਂ ਇਹਨੂੰ ਫੜਨਾ। ਤੇ ਜੋ ਸਾਨੂੰ ਲੱਗਾ, ਅਸੀਂ ਰਵਿੰਦਰ ਭਾਈ ਨੂੰ ਫੋਨ ਕੀਤੀ, ਸਾਬੇ ਨੂੰ, ਬਾਬੋਵਾਲ ਵਾਲੇ ਨੂੰ, ਉਹਨਾਂ ਨੇ ਆਪਣੇ ਸਟਾਫ ਦੇ ਬੰਦੇ ਭੇਜੇ ਤੇ ਮੁੰਡਿਆਂ ਨੇ ਬੜੀ ਮਿਹਨਤ ਨਾਲ ਪਿੰਡ ਦੇ ਇਕੱਠ ਨਾਲ ਲੈ ਗਏ ਆ।
ਹੁਣ ਲੈ ਗਏ ਨੇ?
ਹਾਂਜੀ, ਲੈ ਗਏ ਆ।